ਲੈ ਮਿੱਤਰੋ ਨਾ, ਆਪਾਂ ਅੱਜ ਇੱਕ ਤੁਹਾਡੇ ਵਾਸਤੇ ਸੁਪਰ ਮੋਹਰਾ ਦਾ ਨਗੀਨਾ ਲੈ ਕੇ ਆਏ, ਜਿਹਨੂੰ ਆਪਾਂ ਕਹਿੰਦੇ ਆ ਮੋਹਰਾ ਜੈਡ ਬਲੈਕ ਚਾਹੀਦੀ ਆ। ਜੈਡ ਬਲੈਕ ਚਾਹੀਦੀ ਵੀ ਚੰਗਾ ਖਾਨਦਾਨ ਆ, ਚੰਗਾ ਦੁੱਧ ਦਾ ਰਿਕਾਰਡ ਆ, ਪਹਿਲੇ ਸੂਏ ਝੋਟੀ ਸੂ ਕਰਮ ਵਾਲੀ। ਤੇ ਇੱਕ ਵਾਰੀ ਚੈੱਕ ਤੁਸੀਂ ਥੱਲਿਓਂ ਲੈ ਕੇ ਤਹਾਂ ਤੱਕ ਸਾਰੀ ਚੈੱਕ ਕਰ ਲਓ। ਥਣ ਦਾ ਸਪੇਸ ਬਹੁਤ ਸੋਹਣਾ ਤੇ ਪੂਛ ਦਿਖਾ ਦਿਓ ਬਾਈ। ਤੇ ਪੂਰੀ ਜੈਡ ਬਲੈਕ ਜਮਾ ਆਪਾਂ ਕਹਿੰਦੇ ਜਿਵੇਂ ਮੋਹਰਾ ਦੇ ਕਰੈਕਟਰ ਜਿਹੜਾ ਤੁਸੀਂ ਕੱਲਾ ਕੱਲਾ ਕਰੈਕਟਰ ਇੱਕ ਵਾਰੀ ਚੈੱਕ ਕਰੋ। ਲਾ ਸਿੰਗਾਂ ਤੋਂ, ਲਾ ਫੇਸ ਬਿਊਟੀ ਤੋਂ, ਪਿੱਠ ਪੁੜੇ ਤੋਂ ਕੋਈ ਬੰਤਰ ਚ ਮੰਨ ਲਓ ਵੀ ਕੋਈ ਕਹਿਣ ਦਾ ਮਤਲਬ ਕੋਈ ਕਮੀ ਨਹੀਂ ਹੈਗੀ। ਤੇ ਆਪਾਂ ਤੁਹਾਨੂੰ ਇਹੋ ਜਿਹੇ ਨਗੀਨੇ ਦਰਸ਼ਨ ਕਰਾਉਣੇ ਆ। ਪਹਿਲਾਂ ਆਪਾਂ ਆਪਣੇ ਨਾਲ ਮਾਸਟਰ ਨਾਇਬ ਸਿੰਘ ਜੀ ਨੇ, ਉਹਨਾਂ ਨਾਲ ਜਾਣ ਪਛਾਣ ਕਰਾ ਦਈਏ। ਮਾਸਟਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਆਪਣਾ ਨਾਮ ਦੱਸੋ ਜੀ ਇੱਕ ਵਾਰੀ ਤਾਂ।
ਮਾਸਟਰ ਨਾਇਬ ਸਿੰਘ ਜੀ।
ਠੀਕ ਆ, ਪਿੰਡ ਜੀ?
ਬੁਰਜ ਰਾਠੀ ਜੀ।
ਠੀਕ ਆ, ਜ਼ਿਲ੍ਹਾ ਜੀ?
ਜ਼ਿਲ੍ਹਾ ਮਾਨਸਾ ਜੀ।
ਠੀਕ ਆ ਜੀ, ਮੋਬਾਈਲ ਨੰਬਰ ਬੋਲੋ ਜੀ ਇੱਕ ਵਾਰੀ ਤਾਂ।
ਹਾਂਜੀ, 88472 ਜੀ। 46646 ਜੀ।
ਠੀਕ ਆ ਜੀ, ਤੇ ਇਹ ਨੰਬਰ ਆ ਮਾਸਟਰ ਨਾਇਬ ਸਿੰਘ ਜੀ ਦਾ, ਤੁਸੀਂ ਸੰਪਰਕ ਕਰ ਲਿਓ ਸਿੱਧੇ। ਕੋਈ ਵਪਾਰ ਦਾ ਕੰਮ ਨਹੀਂ, ਸਿਰਫ ਘਰੇਲੂ ਦੋ ਨਗ ਰੱਖੇ ਹੋਏ ਆ। ਇੱਧਰ ਵੀ ਦਿਖਾ ਦੇ ਬਾਈ, ਉਹ ਵੀ ਚੰਗੀ ਝੋਟੀ ਆ। ਮੰਨ ਲਓ ਚੰਗੇ ਖਾਨਦਾਨੀ ਜਿਵੇਂ ਆਪਾਂ ਕਹਿੰਦੇ ਨਾ ਬਲੱਡ ਲਾਈਨ ਦੀਆਂ ਦੋ ਮੰਨ ਲਓ ਪਸ਼ੂ ਸੀਗੇ। ਇੱਕ ਇਹ ਝੋਟੀ ਸੂਣ ਵਾਲੀ ਆ, ਉਹ ਸੂਈ ਹੋਈ ਆ। ਇਹ ਝੋਟੀ ਜਿਹੜਾ ਮਾਸਟਰ ਜੀ ਦਾ ਮਨ ਬਣ ਗਿਆ ਵੀ ਆਪਾਂ ਸੇਲ ਕਰਦੀ ਹਨਾ। ਤੇ ਸਾਂਭ ਸੰਭਾਲ ਚੰਗੀ ਆ, ਪੂਰੀ ਤਿਆਰੀ ਝੋਟੀ ਹਜੇ ਕਹਿ ਕਿ ਦਿਨ ਲੈਂਦੀ ਆ, ਕੀ ਗੱਲਬਾਤ ਆ, ਸਾਰੀ ਗੱਲਬਾਤ ਕਰਾਉਣੇ ਆ। ਮਾਸਟਰ ਜੀ, ਮੰਨ ਲਓ ਕਿੰਨੇ ਸਾਲਾਂ ਦੀ ਹੋ ਗਈ ਜੀ ਇਹ ਆਪਣੀ ਕੱਟੀ?
3 ਸਾਲ ਦੀ ਜੀ।
3 ਸਾਲ ਦੀ। ਠੀਕ ਹੈ ਜੀ, ਤੇ ਹੁਣ ਕਹਿ ਕਿ ਦਿਨ ਕੱਢ ਦੂ ਹਜੇ?
ਮੇਰੇ ਮੁਤਾਬਕ ਹਫਤਾ ਲੈ ਜੂ ਜੀ।
ਇੱਕ ਹਫ਼ਤੇ ਦੀ ਕੱਚੀ ਆ।
ਹੁਣ 7 ਤਰੀਕ ਨੂੰ ਦਿਨ ਪੂਰੇ ਹੋ ਜਾਣਗੇ ਜੀ।
7 ਮਾਰਚ ਨੂੰ।
7 ਮਾਰਚ ਨੂੰ।
ਕਈ ਵਾਰ ਪਸ਼ੂ ਮੰਨ ਲਓ ਵੱਧ ਘੱਟ ਲੈ ਜਾਂਦਾ ਹਨਾ, ਇੱਕ ਹਫ਼ਤਾ ਤਾਂ ਲੈ ਜੂ ਹਜੇ, ਕਿਉਂ ਬੜੇ ਬੜੇ ਰਿਸਕ ਹੈ ਨਹੀਂ।
ਹਾਂਜੀ। ਹਾਂ,
ਜਿੰਨਾ ਜਿੰਨਾ ਮੰਨ ਲਓ ਟਾਈਮ ਲਊ, ਉਨੀ ਬਣਦੀ ਜਾਊ ਥੱਲੇ।
ਹਾਂ, ਬਿਲਕੁਲ।
ਕਿਉਂ ਧਾਰਾਂ ਧੂਰਾਂ ਹਜੇ ਪਾਈਆਂ ਨਹੀਂ ਗੀਆਂ।
ਹਾਂ,
ਤੇ ਕੱਟੀ ਬਹੁਤ ਸੋਹਣੀ ਹੈ, ਜਿਵੇਂ ਆਪਾਂ ਕਹਦੀਏ ਪਹਿਲੇ ਸੂਏ ਸੂਗੀ ਕਰਮ ਵਾਲੀ, 3 ਸਾਲਾਂ ਦੀ ਆ। ਤੇ ਇਹਦਾ ਮਾਂ ਮੂੰਹ ਦਾ ਕਿੰਨਾ ਕੁ ਰਿਕਾਰਡ ਸੀਗਾ ਜੀ?
ਬਹੁਤ ਜੀ, ਜਿੰਨਾ ਕਹਿ ਦਈਏ ਪਹਿਲਾਂ ਇਹਦੀ ਮਾਂ ਨੇ ਆਪਾਂ 17 18 ਲੀਟਰ ਆਰਾਮ ਨਾਲ, 18 ਕਿਲੋ ਦੁੱਧ।
ਠੀਕ ਹੈ ਜੀ, 18 ਕਿਲੋ ਦੁੱਧ ਕੱਢਿਆ ਜੀ।
ਹਾਂ, ਆਰਾਮ ਨਾਲ।
ਤੇ ਤੁਸੀਂ ਦੱਸ ਰਹੇ ਸੀ ਇਹਦੀਆਂ ਭੈਣਾਂ ਦਾ ਵੀ ਚੰਗਾ ਜਿਹਾ ਰਿਕਾਰਡ ਹਨਾ?
ਭੈਣਾਂ ਦਾ ਜੀ, ਇਹਦੀ ਨਾਨੀ, ਇਹ ਨਾਨੀ ਤੱਕ ਵੀ ਉੱਥੇ ਇੱਥੇ ਹੀ ਸੀਗੀ ਜੀ।
ਠੀਕ ਹੈ ਜੀ, ਆਪਾਂ ਮੰਨ ਲਓ ਆਪਣੇ ਕੋਲ ਹੀ ਸਭ ਆਪਣੇ ਘਰ ਦੀ ਬਰੀਡ ਆ।
ਆਪਦੇ ਘਰ ਦੀ ਬਰੀਡ ਹੈ।
ਠੀਕ ਹੈ, ਤੇ ਜਿਹੜੀ ਇਹ ਇਹਦੀ ਮੰਨ ਲਓ ਭੈਣ ਆ ਕਿ ਕਿਵੇਂ ਜੀ?
ਹਾਂ, ਜਮਾ ਤੇ ਇਹਦੀ ਜਮਾ ਭੈਣ ਹੈ ਜੀ।
ਠੀਕ ਹੈ, ਇਹਦੀ ਭੈਣ ਆ, ਮਾਸੀ ਦੀ ਕੁੜੀ ਹੈ, ਇਹਦੇ ਥੱਲੇ ਵੀ ਚੰਗਾ ਦੁੱਧ ਤਿਆਰ ਆ।
ਮਾਸੀ ਦੀ ਕੁੜੀ ਜਮਾ। ਹਾਂਜੀ।
ਤੇ ਬਾਹਲੀ ਕੋਈ ਸਾਂਭ ਸੰਭਾਲ ਵੀ ਨਹੀਂ।
12 ਲੀਟਰ ਆਰਾਮ ਨਾਲ ਦੇਈ ਜਾਂਦੀ।
ਹੁਣ ਵੀ 12 ਲੀਟਰ ਕਹਿੰਦੇ ਆਰਾਮ ਨਾਲ ਦੇਈ ਜਾਂਦੀ ਆ।
ਹੁਣ ਚੋ ਕੇ ਦੇਖ ਲਓ, ਪਹਿਲਾਂ ਉਹਨੂੰ ਦੇ ਕੇ ਦੇਖ ਲਓ ਜੀ।
ਸਮਝ ਗਏ ਤੁਹਾਡੀ। ਤੇ ਬਾਕੀ ਕੋਈ ਜੇ ਆਪਾਂ ਕਹਦੀਏ ਕੋਈ ਬਾਹਲਾ ਸਾਂਭ ਸੰਭਾਲ ਵੀ ਨਹੀਂ ਹੈਗੀ ਹਨਾ, ਤੇ ਜਿਵੇਂ ਸੌਂਕੀ ਜੇ ਬੰਦੇ ਜਿਵੇਂ ਆਪਾਂ ਗੱਲ ਕਰ ਲਈਏ, ਚੰਗੀ ਝੋਟੀ ਆ। ਤੇ ਬਾਕੀ ਇਹਦਾ ਕੀ ਮਾਸਟਰ ਜੀ ਆਪਾਂ ਡਿਮਾਂਡ ਲਾ ਕੇ ਚੱਲੇ ਵੀ ਕਿੰਨਾ ਕੁ ਦੁੱਧ ਪਹਿਲੇ ਸੂਏ ਪਾ ਦੂਗੀ?
ਇਹ ਤਾਂ ਜੀ ਆਰਾਮ ਨਾਲ 12 13 ਲੀਟਰ ਦਾ ਆਰਾਮ ਨਾਲ ਹੀ ਬੰਦਾ ਪਾਹੀਂਦਾ ਜੀ।
ਵੀ ਚਾਹੀਦਾ। ਜਿਵੇਂ ਬਰੀਡ ਹਨਾ।
ਬਿਲਕੁਲ ਜੀ।
ਜਿਵੇਂ ਬਰੀਡ ਆ 15 ਆਹ 12 ਕਿਲੋ ਤੋਂ ਉੱਪਰ ਉੱਪਰ ਦੁੱਧ ਪਾਉਣਾ ਚਾਹੀਦਾ, 12 ਪਲੱਸ ਕਹਦੀ ਹਨਾ।
12 ਕਿਲੋ ਤੋਂ ਉੱਪਰ ਉੱਪਰ
ਚੰਗੀ ਮੰਨ ਲਓ ਜਿਵੇਂ ਮੋਹਰਾ ਚ ਕਰੈਕਟਰ ਸਾਰੇ ਦਿੰਦੇ ਹਨਾ, ਕੋਈ ਮੰਨ ਲਓ ਕਮੀ ਨਹੀਂ ਹੈਗੀ, ਜੈਡ ਬਲੈਕ ਆ ਪੂਰੀ ਤੇ ਕਿਸੇ ਵੀ ਹਾਲਤ ਕੋਈ ਕਮੀ ਨਹੀਂ, ਤੇ 12 ਪਲੱਸ ਜਿਹੜਾ ਦੁੱਧ ਨੂੰ ਕੱਢਣਾ ਚਾਹੀਦਾ। ਤੇ ਪਹਿਲੇ ਵਾਰ ਸੂਗੀ 3 ਸਾਲਾਂ ਦੀ, ਘਰ ਦੀ ਬਰੀਡ ਆ, ਕੋਈ ਵਪਾਰ ਦਾ ਕੰਮ ਨਹੀਂ। ਜੇ ਕਿਸੇ ਭਰਾ ਨੇ ਕੱਚੇ ਕਿੱਲੇ ਤੋਂ ਮੰਨ ਲਾ ਘਰੋਂ ਮਾਲਕਾਂ ਦੀ ਝੋਟੀ ਖਰੀਦਣੀ ਹੈ ਤਾਂ ਮਾਸਟਰ ਨਾਇਬ ਸਿੰਘ ਨਾਲ ਤੁਸੀਂ ਸੰਪਰਕ ਕਰ ਲਿਓ, ਨੰਬਰ ਜਿਹੜਾ ਸਕਰੀਨ ਤੇ ਚੱਲੀ ਜਾਂਦਾ।
ਹਾਂਜੀ।
ਤੇ ਮਾਸਟਰ ਜੀ, ਆਖਰ ਗੱਲ ਆਂਦੀ ਰੇਟ ਦੀ, ਰੇਟ ਕੀ ਕਰਤਾ?
ਹਾਂਜੀ। ਰੇਟ ਜੀ 3 ਲੱਖ ਦਾ ਹੈ ਪੂਰਾ ਜੀ, 3 ਲੱਖ।
ਹੁਣ ਇਸ ਟਾਈਮ ਆਪਾਂ 3 ਲੱਖ ਰੇਟ ਕਰਦੇ ਆਂ ਤੇ ਮਾਨਤਾਨ ਹੋਊ ਜੀ?
ਹਾਂਜੀ। ਹਾਂ, ਮਾਨਤਾਨ ਜੀ ਕੋਈ।
ਮਾਨਤਾਨ ਕਰ ਖੁੱਲਾ।
ਹਾਂ ਹਾਂ, ਬਿਲਕੁਲ।
ਰੇਟ 3 ਲੱਖ ਕਰਿਆ ਮਾਸਟਰ ਜੀ ਨੇ, ਮਾਨਤਾਨ ਕਹਿੰਦੇ ਖੁੱਲਾ ਹੋ ਜੂ, ਮੌਕੇ ਦੀ ਗੱਲ ਆ।
ਹੂੰ।
ਕਿਉਂ ਰੇਟ ਤੁਹਾਨੂੰ ਪਤਾ, ਮੰਨ ਲਾ ਵੀ ਜਿਵੇਂ ਮਾਹੌਲ ਚੱਲਦਾ, ਜਿਵੇਂ ਪਸ਼ੂਆਂ ਦੀ ਤੇਜ਼ੀ ਹੈ ਹਨਾ, ਉਸ ਹਿਸਾਬ ਰੇਟ ਕਰਨਾ ਪੈਂਦਾ।
ਜਿਹਨੂੰ ਪਰਖ ਹੈ ਜਿਹਨੂੰ
ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂਗਾ। ਜਿਹੜੇ ਭਰਾਵਾਂ ਨੂੰ ਬਰੀਡ ਦੀ ਪਰਖ ਆ, ਦੇਖੋ ਉਹ ਪਰਖ ਕਰਕੇ ਝੋਟੀ ਖਰੀਦ ਲੈਣਗੇ। ਬਾਕੀ ਜੇ ਕਿਸੇ ਨੂੰ ਜੱਚਦੀ ਹੈ ਝੋਟੀ ਤਾਂ ਮੰਨ ਲਓ ਮਾਸਟਰ ਜੀ ਨਾਲ ਸੰਪਰਕ ਕਰ ਲਿਓ। ਕਈ ਵਾਰ ਮਾਸਟਰ ਜੀ ਕੋਈ ਐਂ ਵਹਿਮ ਕਰ ਜਾਂਦਾ ਵੀ ਯਾਰ ਆਪਾਂ ਸਾਈ ਬਿਆਨਾ ਕਰ ਲਈਏ, ਸੌਦਾ ਬਣ ਗਿਆ, ਵੀ ਸੂਏ ਤੋਂ ਬਾਅਦ ਲੈ ਜਾਈਏ, ਕੋਈ ਚੱਕਰ ਤਾਂ ਨਹੀਂ?
ਹਾਂਜੀ। ਹਾਂਜੀ। ਨਹੀਂ, ਮੈਨੂੰ ਤਾਂ ਕੋਈ ਚੱਕਰ ਨਹੀਂ ਬਣਾਇਆ ਵੀ ਜੇ ਪਹਿਲਾਂ ਵਿਕ ਜੇ ਤਾਂ।
ਨਹੀਂ, ਹਾਂ, ਨਹੀਂ ਪਹਿਲਾਂ ਮੰਨ ਲਓ ਜੇ ਮੈਂ ਮੰਨ ਲਓ ਸੌਦਾ ਹੋ ਗਿਆ, ਤੁਹਾਨੂੰ ਵਾਲੇ ਨੇ ਪੈਸੇ ਦੇਤੇ, ਵੀ ਕਈ ਵਾਰ ਨਾ ਚੜ੍ਹਦਾ ਉਤਰਦਾ ਪਸ਼ੂ ਸੱਟ ਖਾ ਲੈਂਦਾ।
ਹਾਂ। ਹਾਂਜੀ ਹਾਂਜੀ। ਉਹ ਨਹੀਂ, ਉਹਦੇ 'ਚ ਇਹ ਹੈ ਮਨ ਦੇ ਵਿੱਚ ਵੀ ਜੇ ਉਹ ਜਿਹੜਾ ਆਪਾਂ ਸੂਣ ਤੋਂ ਪਹਿਲਾਂ ਵੇਚਾਂਗੇ ਤਾਂ ਉਹਦਾ ਮਾਨਤਾਨ ਵੱਧ ਕਰ ਦਾਂਗੇ ਆਪਾਂ, ਤੇ ਨਹੀਂ ਆਪਣੇ ਸਾਂਭ ਸਫਾਈ ਦਾ ਕਰਦੇ।
ਹੂੰ, ਠੀਕ ਆ। ਨਹੀਂ ਫਿਰ ਵਾਲਾ ਸਾਂਭ ਸਮਾਈ ਦਾ ਖਰਚਾ ਨਾ ਲੈ, ਇਹ ਵੀ ਬਾਈ ਜ਼ਰੂਰੀ ਆ, ਕਿਉਂਕਿ ਫਿਰ ਸਾਂਭ ਸਮਾਈ ਦਾ ਖਰਚਾ ਆਂਦਾ। ਜਿਹੇ ਜਿਹਾ ਵੀ ਇਸ ਟਾਈਮ ਤੇ ਤੁਸੀਂ ਝੋਟੀ ਖਰੀਦਦੇ ਹੋ, ਰੇਟ 3 ਲੱਖ ਆ, ਮਾਨਤਾਨ ਮਾਸਟਰ ਜੀ ਕਹਿੰਦੇ ਵਧੀਆ ਕਰਕੇ ਤੋਰਾਂਗੇ, ਕੋਈ ਬੰਦਾ ਆਉਂਦਾ ਖੁਸ਼ ਕਰਕੇ ਤੋਰਾਂਗੇ। ਝੋਟੀ ਤੁਸੀਂ ਇੱਕ ਵਾਰੀ ਫੇਰ ਚੈੱਕ ਕਰ ਲਓ, ਮਾੜਾ ਖੋਲ ਕੇ ਤੋਰ ਕੇ ਦਿਖਾ ਦਿਓ ਜੀ ਇੱਕ ਵਾਰੀ।
ਹਾਂਜੀ।
ਇੱਕ ਵਾਰੀ ਤੁਰਦੀ ਚੈੱਕ ਕਰ ਲਓ, ਥਣ ਲੇਵਾ ਕਿਵੇਂ ਦੀ ਬਣਤਰ ਆ ਤੇ ਵਧੀਆ ਸਪੇਸ ਤੇ ਥਣ ਆ, ਚੰਗਾ ਰਿੰਗ ਸਿੰਗ ਆ, ਵਧੀਆ ਜੈਡ ਬਲੈਕ ਝੋਟੀ ਆ, ਦੋ ਨਗ ਨੇ ਦੋਨੇ, ਖਾਨਦਾਨੀ ਬਲੱਡ ਲਾਈਨ ਚੰਗਾ। ਤੇ ਬਾਕੀ ਰਿਕਾਰਡ ਸਾਰਾ ਮਾਸਟਰ ਜੀ ਕਹਿੰਦੇ ਦੇ ਦਾਂਗੇ, ਕੋਈ ਚੱਕਰ ਨਹੀਂ।
ਹੂੰ।
ਇੱਕ ਵਾਰੀ ਤੁਰਦੀ ਚੈੱਕ ਕਰ ਲਓ। ਤੇ ਹਜੇ ਜਿਹੜੀ ਝੋਟੀ ਆਰਡਰ ਬਣਾਉਂਦੀ ਆਉਂਦੀ ਹੈ ਨਾ, ਪਿੱਠ ਪੁੜੇ ਦੀ ਬਣਤਰ ਦੀ ਗੱਲ ਕਰੀਏ ਤਾਂ ਬਹੁਤ ਸੋਹਣੀ ਝੋਟੀ ਹੈਗੀ ਤੇ ਜੈਡ ਬਲੈਕ ਆ ਪੂਰੀ ਬਣਦੀ, ਤੇ ਰਿੰਗ ਸਿੰਗ ਆ ਤੇ ਵਧੀਆ ਬਣਤਰ ਜਾਣੀ ਕਿ ਝੋਟੀ ਦੀ ਪੂਰੀ ਸਿਰ ਆ ਗਈ ਹਨਾ।
ਹੂੰ। ਹੂੰ। ਹੂੰ।
ਤੇ ਬਾਕੀ ਜੇ ਕਿਸੇ ਭਰਾ ਦੇ ਮੰਨ ਲਓ ਪਸੰਦ ਆਉਂਦੀ ਹੈ ਤੇ ਸਿੱਧੇ ਸੰਪਰਕ ਕਰਿਓ, ਨੰਬਰ ਦਿੱਤੇ ਹੋਏ ਸਕਰੀਨ ਤੇ, ਤੇ ਤੁਸੀਂ ਕਾਲ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ ਤੇ ਝੋਟੀ ਖਰੀਦ ਸਕਦੇ ਹੋ। ਫੇਰ ਇੱਕ ਵਾਰੀ ਐਡਰੈਸ ਨੋਟ ਕਰ ਲਓ, ਪਿੰਡ ਬੁਰਜ ਰਾਠੀ ਹੈ ਸੱਜਣੋ ਤੇ ਜ਼ਿਲ੍ਹਾ ਮਾਨਸਾ। ਇੱਕ ਵਾਰੀ ਨੰਬਰ ਹੋਰ ਬੋਲ ਦਿਓ ਜੀ।
ਹਾਂ, 88472 ਜੀ, 46646 ਜੀ।
ਇਸ ਨੰਬਰ ਤੇ ਸੰਪਰਕ ਕਰ ਲਿਓ। ਅੱਜ ਦੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ ਸਾਰੇ ਭਰਾਵਾਂ ਦਾ, ਮਿਲਾਂਗੇ ਕਿਸੇ ਜਲਦੀ ਨਵੀਂ ਵੀਡੀਓ ਦੇ ਨਾਲ।